ਸਾਡੇ ਜ਼ਿਲ੍ਹਾ ਮੁਖੀ ਡਾਕਟਰ ਸਰਦਾਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਥਾਣਾ ਦੇ ਏਰੀਏ ਵਿੱਚ ਪੈਟਰੋਲਿੰਗ ਅਤੇ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਸਾਡੀ police ਪਾਰਟੀ, ਜਿਸ ਦੇ ਇੰਚਾਰਜ ਏਐਸਆਈ ਲਖਵੀਰ ਚੰਦ ਸਮੇਤ police ਪਾਰਟੀ ਐਫਸੀਆਈ ਦੇ ਗੋਡਾਊਨਾਂ ਵਿੱਚ ਦੇ ਸੰਬੰਧ ਵਿੱਚ ਉੱਧਰ ਗਸ਼ਤ ਕਰ ਰਹੇ ਸੀ। ਕੁਝ ਝਗੜੇ ਬਾਰੇ ਵੀ ਸਾਨੂੰ ਕੰਪਲੇਂਟ ਮਿਲੀ ਸੀ ਤੇ ਜਿੱਥੇ ਇਹ ਲੜਕਾ ਨੌਜਵਾਨ ਜਿਹੜਾ ਸੀਗਾ, ਇਹ ਸਾਹਮਣੇ ਤੋਂ ਆਉਂਦਾ ਦਿਸਿਆ, ਜਿਹਨੇ ਆਪਣਾ ਪੁੱਛਣ ਤੇ ਨਾਂ ਸ਼ਾਮੀਨ ਪੁੱਤਰ ਆਸੀਨ, ਵਾਸੀ ਹਵੇਲੀ ਕਲਾਂ, ਜ਼ਿਲ੍ਹਾ ਰੋਪੜ, ਹਾਲ ਵਾਸੀ ਵਾਰਡ ਨੰਬਰ ਦਸ ਬਲਾਚੌਰ ਅ, ਦੱਸਿਆ ਸੀ, ਜਿਸ ਨੇ ਮਤਲਬ police ਪਾਰਟੀ ਨੂੰ ਦੇਖ ਕੇ ਆਪਣਾ ਜੋ ਵੀ ਉਹਦੇ ਕੋਲ ਪੈਕਟ ਸੀਗਾ, ਉਹ ਸਾਈਡ ਤੇ ਸੁੱਟਤਾ ਤੇ ਜਿਹਨੂੰ ਸ਼ੱਕ ਦੇ ਆਧਾਰ ਤੇ ਕਾਬੂ ਕਰਕੇ ਉਸ ਪੈਕਟ ਦੀ ਤਲਾਸ਼ੀ ਕੀਤੀ, ਜਿਸ ਵਿੱਚੋਂ ਛੇ ਗ੍ਰਾਮ ਅ, ਜਿਹੜੀ ਉਹ ਹੈਰੋਇਨ ਅ, ਜੋ ਮਿਣਤੀ ਕਰਨ ਤੇ ਹੋਈ, ਉਹ ਬਰਾਮਦ ਹੋਈ ਸੀ।
ਇੱਥੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ?
ਨਹੀਂ, ਪਹਿਲਾਂ ਨਹੀਂ ਹੈ, ਕੋਈ ਕਾਫੀ ਅ, ਤਿੰਨ ਚਾਰ ਹਫ਼ਤੇ ਪਹਿਲਾਂ ਵੀ ਸਾਨੂੰ ਇਹਦੀ ਸ਼ਿਕਾਇਤ ਪ੍ਰਾਪਤ ਹੋਈ ਸੀ ਤੇ ਉਦੋਂ ਵੀ ਅਸੀਂ ਇਹਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਆਪਣਾ ਸਮਾਂ ਵਿਚਾਰ ਕੇ ਜਿਹੜਾ ਰੋ- ਅ, ਰਹਿੰਦਾ ਰੋਪੜ ਆ, ਕਦੇ ਰੋਪੜ ਚਲ ਜਾਂਦਾ ਤੇ ਕਦੀ ਇੱਥੇ ਬਲਾਚੌਰ ਦੇ ਬ੍ਰਦਰ ਰਹਿ ਰਿਹਾ ਭਰਾ, ਉਹਦੇ ਕੋਲ ਆਉਂਦਾ ਜਾਂਦਾ ਜੀ।
ਇਹ ਵੇਚਦਾ ਵੀ ਸੀ?
ਬਿਲਕੁਲ, ਇਹ ਅ, ਇਹਨੂੰ ਇਹਦੇ ਸ਼ਿਕਾਇਤ ਹੀ ਸੀ ਕਿ ਬਾਹਰੋਂ ਆ ਕੇ ਆਪ ਹੀ ਇਹ ਸੇਲ ਕਰਦਾ ਹੈ ਇੱਥੇ ਸ਼ਰੇਆਮ ਦਾਣਾ ਮ- ਅ, ਲਕ- ਆਪਣੇ ਸਬਜ਼ੀ ਮੰਡੀ ਦੇ ਵਿੱਚ। ਸਾਡੇ ਜ਼ਿਲ੍ਹਾ ਮੁਖੀ ਡਾਕਟਰ ਸਰਦਾਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਥਾਣਾ ਦੇ ਏਰੀਏ ਵਿੱਚ ਪੈਟਰੋਲਿੰਗ ਅਤੇ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਸਾਡੀ police ਪਾਰਟੀ, ਜਿਸ ਦੇ ਇੰਚਾਰਜ ਏਐਸਆਈ ਲਖਵੀਰ ਚੰਦ ਸਮੇਤ police ਪਾਰਟੀ ਐਫਸੀਆਈ ਦੇ ਗੋਡਾਊਨਾਂ ਵਿੱਚ ਦੇ ਸੰਬੰਧ ਵਿੱਚ ਉੱਧਰ ਗਸ਼ਤ ਕਰ ਰਹੇ ਸੀ। ਕੁਝ ਝਗੜੇ ਬਾਰੇ ਵੀ ਸਾਨੂੰ ਕੰਪਲੇਂਟ ਮਿਲੀ ਸੀ ਤੇ ਜਿੱਥੇ ਇਹ ਲੜਕਾ ਨੌਜਵਾਨ ਜਿਹੜਾ ਸੀਗਾ, ਇਹ ਸਾਹਮਣੇ ਤੋਂ ਆਉਂਦਾ ਦਿਸਿਆ, ਜਿਹਨੇ ਆਪਣਾ ਪੁੱਛਣ ਤੇ ਨਾਂ ਸ਼ਾਮੀਨ ਪੁੱਤਰ ਆਸੀਨ, ਵਾਸੀ ਹਵੇਲੀ ਕਲਾਂ, ਜ਼ਿਲ੍ਹਾ ਰੋਪੜ, ਹਾਲ ਵਾਸੀ ਵਾਰਡ ਨੰਬਰ ਦਸ ਬਲਾਚੌਰ ਅ, ਦੱਸਿਆ ਸੀ, ਜਿਸ ਨੇ ਮਤਲਬ police ਪਾਰਟੀ ਨੂੰ ਦੇਖ ਕੇ ਆਪਣਾ ਜੋ ਵੀ ਉਹਦੇ ਕੋਲ ਪੈਕਟ ਸੀਗਾ, ਉਹ ਸਾਈਡ ਤੇ ਸੁੱਟਤਾ ਤੇ ਜਿਹਨੂੰ ਸ਼ੱਕ ਦੇ ਆਧਾਰ ਤੇ ਕਾਬੂ ਕਰਕੇ ਉਸ ਪੈਕਟ ਦੀ ਤਲਾਸ਼ੀ ਕੀਤੀ, ਜਿਸ ਵਿੱਚੋਂ ਛੇ ਗ੍ਰਾਮ ਅ, ਜਿਹੜੀ ਉਹ ਹੈਰੋਇਨ ਅ, ਜੋ ਮਿਣਤੀ ਕਰਨ ਤੇ ਹੋਈ, ਉਹ ਬਰਾਮਦ ਹੋਈ ਸੀ।
ਇੱਥੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ?
ਨਹੀਂ, ਪਹਿਲਾਂ ਨਹੀਂ ਹੈ, ਕੋਈ ਕਾਫੀ ਅ, ਤਿੰਨ ਚਾਰ ਹਫ਼ਤੇ ਪਹਿਲਾਂ ਵੀ ਸਾਨੂੰ ਇਹਦੀ ਸ਼ਿਕਾਇਤ ਪ੍ਰਾਪਤ ਹੋਈ ਸੀ ਤੇ ਉਦੋਂ ਵੀ ਅਸੀਂ ਇਹਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਆਪਣਾ ਸਮਾਂ ਵਿਚਾਰ ਕੇ ਜਿਹੜਾ ਰੋ- ਅ, ਰਹਿੰਦਾ ਰੋਪੜ ਆ, ਕਦੇ ਰੋਪੜ ਚਲ ਜਾਂਦਾ ਤੇ ਕਦੀ ਇੱਥੇ ਬਲਾਚੌਰ ਦੇ ਬ੍ਰਦਰ ਰਹਿ ਰਿਹਾ ਭਰਾ, ਉਹਦੇ ਕੋਲ ਆਉਂਦਾ ਜਾਂਦਾ ਜੀ।
ਇਹ ਵੇਚਦਾ ਵੀ ਸੀ?
ਬਿਲਕੁਲ, ਇਹ ਅ, ਇਹਨੂੰ ਇਹਦੇ ਸ਼ਿਕਾਇਤ ਹੀ ਸੀ ਕਿ ਬਾਹਰੋਂ ਆ ਕੇ ਆਪ ਹੀ ਇਹ ਸੇਲ ਕਰਦਾ ਹੈ ਇੱਥੇ ਸ਼ਰੇਆਮ ਦਾਣਾ ਮ- ਅ, ਲਕ- ਆਪਣੇ ਸਬਜ਼ੀ ਮੰਡੀ ਦੇ ਵਿੱਚ।